ਠੀਕ ਹੈ ਵੀਰੇ।
ਇੱਕ ਹੈ ਆਪਣੇ ਕੋਲ ਐਗ ਸਟੀਮਰ ਆਇਆ, ਅੱਗੇ ਸਰਦੀਆਂ ਆ ਰਹੀਆਂ ਨੇ, ਜਿਵੇਂ ਜਿਮ ਵਾਲੇ ਨੇ ਮੁੰਡੇ, ਉਹਨਾਂ ਨੂੰ ਬਹੁਤ ਜ਼ਿਆਦਾ ਲੋੜ ਰਹਿੰਦੀ ਏ। ਇਹ ਵਾਲਾ ਅਸੀਂ 450 ਰੁਪਏ ਚ ਦੇਣ ਜਾ ਰਹੇ ਹਾਂ ਐਗ ਸਟੀਮਰ। ਤੁਹਾਡੇ 5 ਤੋਂ 7 ਮਿੰਟਾਂ ਦੇ ਵਿੱਚ ਐਗ ਜਿਹੜੇ ਬਿਲਕੁਲ ਤਿਆਰ ਹੋ ਜਾਣਗੇ। ਸਰਦੀ ਵਾਸਤੇ ਗਰਮ ਪਾਣੀ ਵਾਲੀਆਂ ਟੂਟੀਆਂ ਆ ਗਈਆਂ ਨੇ, ਇੰਪੋਰਟਡ ਟੂਟੀ ਏ। ਇਹ ਅਸੀਂ ਸਿਰਫ ਤੇਜੀ ਭਾਜੀ ਦੇ ਚੈਨਲ ਤੇ ਵੀਡੀਓ ਦਾ ਰੇਟ ਦੇ ਰਹੇ ਹਾਂ 990 ਰੁਪਏ। ਸਾਡੇ ਕੋਲ ਲੈ ਜਿਓ teji ਭਾਜੀ ਦੀ ਵੀਡੀਓ। ਹਾਂਜੀ ਭਾਜੀ, ਤੁਸੀਂ ਟੂਟੀ ਫਿੱਟ ਕਰਨੀ ਹੈ, ਫਿੱਟ ਕਰਦੇ ਆ ਸਾਰ ਉੱਪਰ ਟੈਂਪਰੇਚਰ ਆਏਗਾ ਔਰ 10 ਤੋਂ 15 ਸਕਿੰਟ ਦੇ ਵਿੱਚ ਗਰਮ ਪਾਣੀ ਆਣਾ ਸ਼ੁਰੂ ਹੋ ਜਾਏਗਾ। ਇਹ ਸਿਰਫ ਅਸੀਂ ਤੁਹਾਡਾ ਜਿਹੜਾ ਪੇਜ ਫੋਲੋ ਕੀਤਾ ਹੋਏਗਾ, ਵੀਡੀਓ ਸ਼ੇਅਰ ਕਰਕੇ ਆਏਗਾ, ਉਹਨਾਂ ਨੂੰ ਇਸ ਰੇਟ ਤੇ ਟੂਟੀ ਮਿਲੇਗੀ ਜੀ। ਟੰਗ ਕੇ ਟੂਟੀ ਦੇ ਉੱਤੇ ਪਿੱਛੇ ਪੈਪ ਲਗਾਣੀ ਅਸੀਂ, ਪੈਪ ਲਗਾ ਕੇ ਆਹ ਦੇਖੋ ਜੀ, ਇਹ ਇਨ ਔਰ ਆਊਟ ਵਾਲਾ ਕੰਮ ਹੈ ਜੀ ਇਹ ਵਾਲੇ ਗੀਜ਼ਰ ਦਾ, ਔਰ 6 ਮੰਥ ਦੀ ਵਾਰੰਟੀ ਵੀ ਹੈ ਇਹਦੀ।
ਓਕੇ ਵੀਰੇ।
5 ਤੋਂ 10 ਮਿੰਟ ਦੇ ਵਿੱਚ ਵਿੱਚ ਹੀ ਨਾ, ਆਹ ਦੇਖੋ, ਇਹ ਪੈਪ ਅਸੀਂ ਇੱਥੇ ਲਾਣੀ ਹੈ, ਇਹ ਟੂਟੀ ਵਿੱਚ ਪੈਪ ਲਾ ਦੇਣੀ ਹੈ, ਇੱਥੋਂ ਦੀ ਨਾਲ ਦੀ ਨਾਲ ਗਰਮ ਪਾਣੀ ਆਣਾ ਸ਼ੁਰੂ ਹੋ ਜਾਏਗਾ।
ਇਹ ਕਿੰਨੇ ਦਾ ਵੀਰੇ?
ਇਹ ਭਾਜੀ 1250 ਰੁਪਏ ਦਾ, 6 ਮੰਥ ਦੀ ਵਾਰੰਟੀ ਹੈ ਨਾਲ। ਸ਼ੇਕਰ ਆਪਣੇ ਕੋਲ ਮੰਗਦੇ ਸਨ ਵੀ ਚਾਰਜਿੰਗ ਵਾਲਾ ਸਾਨੂੰ ਲਿਆ ਕੇ ਦਿਓ। ਇਹ ਅਸੀਂ ਚਾਰਜਰ ਵਾਲਾ ਸ਼ੇਕਰ ਲੈ ਕੇ ਆਏ ਆ। ਇਹ ਅਸੀਂ ਇੱਧਰੋਂ ਦੀ ਫਿੱਟ ਕਰਨਾ ਹੈ। ਫਿੱਟ ਕਰਕੇ ਬੈਟਰੀ ਬੈਕਅਪ ਵੀ ਬੜਾ ਅੱਛਾ ਹੈ। ਆਹ ਇਹਦੀ ਸਪੀਡ ਹੈ ਜੀ।
ਓਕੇ।
ਕਹਿੰਦਾ ਜਿਹਨੇ ਲੱਸੀ ਬਣਾਣੀ ਹੈ, ਲੱਸੀ ਵੀ ਬਣਾ ਸਕਦਾ ਹੈ। ਇਹ 450 ਰੁਪਏ ਦਾ ਭਾਜੀ।
ਓਕੇ ਵੀਰੇ।
ਬੈਟਰੀ ਦੀ ਇਹਦੀ ਗਰੰਟੀ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ field Ganj, ਗਲੀ ਨੰਬਰ 16, ਬਾਬੇ ਨਾਨਕ ਦੀ ਹੱਟੀ ਤੇ ਬਾਈ ਕੋਲੇ ਇਲੈਕਟ੍ਰੋਨਿਕ ਸਮਾਨ ਹੁੰਦਾ ਬਹੁਤ ਜ਼ਿਆਦਾ ਘੱਟ ਰੇਟਾਂ ਤੇ, ਤੇ ਗਾਰੰਟੀ ਦਿੰਦਾ ਬਾਈ ਪੂਰੀ ਸਮਾਨ ਦੀ।
ਆ ਗੇਮ ਆਈ ਹੈ ਜੀ ਨਵੀਂ, ਇਹ ਨਵੀਂ ਗੇਮ ਲੈ ਕੇ ਆਏ ਆ ਅਸੀਂ। ਪਹਿਲੇ ਜਿਹੜੀ ਦਿਖਾਈ ਸੀਗੀ ਨਾ, ਉਹ ਤਾਰਿਓ ਗੇਮ, ਉਹ 2.4G wireless. ਇਹ ਵਾਲੀ ਗੇਮ ਜਿਹੜੀ ਸੀ, ਇਹਦੇ ਵਿੱਚ 21,000 ਪਲੱਸ ਗੇਮਾਂ ਸਨ, ਨਾਲ ਦੋ ਵਾਇਰਲੈਸ ਰਿਮੋਟ ਸਨ। ਇਹ ਨਵੀਂ ਆ ਗਈ ਹੈ ਜੀ। ਇਹਦੇ ਵਿੱਚ ਨਵੀਆਂ ਟ੍ਰੈਂਡਿੰਗ ਜਿਹੜੀਆਂ ਅੱਜ ਕੱਲ੍ਹ ਗੇਮਾਂ ਚੱਲ ਰਹੀਆਂ ਨੇ, ਉਹ ਵਾਲੀਆਂ ਗੇਮਾਂ ਨੇ। ਇੱਕ ਆਹ ਵੀ ਬਾਕਸ ਅਸੀਂ ਪਿੱਛੇ ਦਿਖਾਇਆ ਸੀ, ਇਹ ਗਰੰਟੀ ਨਾਲ ਹੈ ਜੀ। ਹੁਣ ਇਹ ਅਸੀਂ ਗਰੰਟੀ ਦੇ ਵਿੱਚ ਦੇ ਰਹੇ ਹਾਂ 3250 ਰੁਪਏ ਦਾ। ਟੀਵੀ ਨੂੰ ਤੁਹਾਡੇ ਨੂੰ ਸਮਾਰਟ ਵੀ ਬਣਾ ਦੇਗਾ ਤੇ ਨਾਲ ਵਿੱਚ 3000 ਪਲੱਸ ਗੇਮਾਂ ਵੀ ਹੋਣਗੀਆਂ।
ਠੀਕ ਹੈ ਵੀਰੇ।
ਨਾਲ ਟੀਵੀ ਚਲਾਉਣ ਲਈ ਵੱਖਰਾ ਰਿਮੋਟ ਮਿਲੇਗਾ, ਗੇਮਾਂ ਖੇਡਣ ਲਈ ਵੱਖਰਾ ਰਿਮੋਟ ਮਿਲੇਗਾ। ਗੇਮਾਂ ਦੇ ਸਾਡੇ ਕੋਲ ਬੜੀਆਂ ਬੜੀਆਂ ਵਧੀਆ ਚੀਜ਼ਾਂ ਪਈਆਂ ਹੋਈਆਂ ਨੇ ਜੀ।
ਠੀਕ ਹੈ ਵੀਰੇ।
ਪ੍ਰੋਜੈਕਟਰ ਆਇਆ ਸਰ।
ਹਾਂਜੀ ਹਾਂਜੀ।
ਇਹ ਪ੍ਰੋਜੈਕਟਰ ਵੀ ਆਇਆ ਸਰ ਇੱਕ।
ਹਾਂਜੀ ਵੀਰੇ।
ਇਹ ਰਿਪੀਟ ਹੋਇਆ, ਸਿੰਗਲ ਪੀਸ ਅਸੀਂ ਆਰਡਰ ਤੇ ਮੰਗਾਇਆ ਸੀ। ਹੁਣ ਇਹਦਾ 1250 ਰੁਪਏ ਰੇਟ ਆ ਓਨਲੀ।
ਠੀਕ ਹੈ ਵੀਰੇ।
ਆ ਸਰਦੀ ਵਾਸਤੇ ਗਰਮ ਪਾਣੀ ਵਾਲੀਆਂ ਟੂਟੀਆਂ ਆ ਗਈਆਂ ਨੇ, ਇੰਪੋਰਟਡ ਟੂਟੀ ਏ। ਇਹ ਅਸੀਂ ਸਿਰਫ ਤੇਜੀ ਭਾਜੀ ਦੇ ਚੈਨਲ ਤੇ ਵੀਡੀਓ ਦਾ ਰੇਟ ਦੇ ਰਹੇ ਹਾਂ 990 ਰੁਪਏ। ਸਾਡੇ ਕੋਲ ਲੈ ਜਿਓ teji ਭਾਜੀ ਦੀ ਵੀਡੀਓ। ਹਾਂਜੀ ਭਾਜੀ, ਤੁਸੀਂ ਟੂਟੀ ਫਿੱਟ ਕਰਨੀ ਹੈ, ਫਿੱਟ ਕਰਦੇ ਆ ਸਾਰ ਉੱਪਰ ਟੈਂਪਰੇਚਰ ਆਏਗਾ ਔਰ 10 ਤੋਂ 15 ਸਕਿੰਟ ਦੇ ਵਿੱਚ ਗਰਮ ਪਾਣੀ ਆਣਾ ਸ਼ੁਰੂ ਹੋ ਜਾਏਗਾ।
ਔਰ ਇਹ ਸਿਰਫ ਜਿਹੜਾ ਤੁਹਾਡੇ ਪੇਜ ਤੇ ਆ ਕੇ ਵੀਡੀਓ ਵਿਖਾਏਗਾ, ਉਹਨਾਂ ਵਾਸਤੇ 990 ਰੁਪਏ ਵਾਲਾ ਰੇਟ ਹੈ। ਉਹਦਾ ਦਾ ਪ੍ਰਾਈਸ ਹੈਗਾ ਆਪਣੀ ਦੁਕਾਨ ਦਾ 1150 ਰੁਪਏ। ਇਹ ਸਿਰਫ ਅਸੀਂ ਤੁਹਾਡਾ ਜਿਹੜਾ ਪੇਜ ਫੋਲੋ ਕੀਤਾ ਹੋਏਗਾ, ਵੀਡੀਓ ਸ਼ੇਅਰ ਕਰਕੇ ਆਏਗਾ, ਉਹਨਾਂ ਨੂੰ ਇਸ ਰੇਟ ਤੇ ਇਹ ਟੂਟੀ ਮਿਲੇਗੀ ਜੀ। ਇਹ ਇੰਪੋਰਟਡ ਹੈ, ਇਹਦੇ ਵਿੱਚ ਆਪਣੇ ਕੋਲ ਇੰਡੀਅਨ ਵੀ ਆ ਜਾਏਗੀ, ਉਹ ਵਾਲੀ ਫਿੱਟ ਕਰਵਾਉਣੀ ਪੈਂਦੀ ਏ। ਇਹ ਜਿਹੜੀ ਹੈ ਨਾ, ਇਹ ਤੁਸੀਂ ਸਿਰਫ ਟੰਗਣਾ ਹੀ ਹੈ ਇਹਨੂੰ। ਟੰਗ ਕੇ ਟੂਟੀ ਦੇ ਉੱਤੇ ਪਿੱਛੇ ਪੈਪ ਲਗਾਣੀ ਹੈ ਅਸੀਂ। ਪੈਪ ਲਗਾ ਕੇ, ਆਹ ਦੇਖੋ ਜੀ, ਇਹ ਇਨ ਔਰ ਆਊਟ ਵਾਲਾ ਕੰਮ ਹੈ ਜੀ ਇਹ ਵਾਲੇ ਗੀਜ਼ਰ ਦਾ। ਔਰ 6 ਮੰਥ ਦੀ ਵਾਰੰਟੀ ਵੀ ਹੈ ਇਹਦੀ।
ਓਕੇ ਵੀਰੇ।
ਇਹ ਵੀ ਆਪਣਾ 10 ਤੋਂ 15 ਮਿੰਟ ਦੇ ਵਿੱਚ ਵਿੱਚ, 10 ਮਿੰਟ ਵੀ ਮੈਂ ਬਹੁਤ ਜ਼ਿਆਦਾ ਕਹਿ ਦਿੱਤੇ ਆ, 5 ਤੋਂ 10 ਮਿੰਟ ਦੇ ਵਿੱਚ ਵਿੱਚ ਹੀ ਨਾ, ਆਹ ਦੇਖੋ, ਇਹ ਪੈਪ ਅਸੀਂ ਇੱਥੇ ਲਾਣੀ ਹੈ, ਇਹ ਟੂਟੀ ਵਿੱਚ ਪੈਪ ਲਾ ਦੇਣੀ ਹੈ, ਇੱਥੋਂ ਦੀ ਨਾਲ ਦੀ ਨਾਲ ਗਰਮ ਪਾਣੀ ਆਉਣਾ ਸ਼ੁਰੂ ਹੋ ਜਾਏਗਾ।
ਇਹ ਕਿੰਨੇ ਦਾ ਵੀਰੇ?
ਇਹ ਭਾਜੀ 1250 ਰੁਪਏ ਦਾ, 6 ਮੰਥ ਦੀ ਵਾਰੰਟੀ ਹੈ ਨਾਲ ਇਹਦੀ।
ਓਕੇ ਵੀਰੇ।
ਫੇਰ ਆਪਣੇ ਕੋਲ ਬੜੀਆਂ ਪਿਆਰੀਆਂ ਪਿਆਰੀਆਂ ਕਾਰ 'ਚ ਰੱਖਣ ਵਾਸਤੇ ਬੜੀਆਂ ਸੋਹਣੀਆਂ ਆਈਟਮਾਂ ਮਿਲ ਜਾਣਗੀਆਂ ਜੀ। ਆਹ ਆਪਣੇ ਕੋਲ ਸ਼ਿਵਜੀ ਜੀ ਦੀ ਇੱਕ ਮੂਰਤੀ ਆਈ ਹੋਈ ਹੈ, ਸਿਰਫ ਔਰ ਸਿਰਫ 250 ਰੁਪਏ ਦੀ। ਕਾਰ ਦੇ ਵਿੱਚ ਰੱਖਣ ਲਈ ਬਹੁਤ ਪਿਆਰੀ ਚੀਜ਼ ਹੈ ਜੀ।
ਠੀਕ ਹੈ ਵੀਰੇ।
ਇੱਕ ਹੈ ਆਪਣੇ ਕੋਲ ਐਗ ਸਟੀਮਰ ਆਇਆ, ਅੱਗੇ ਸਰਦੀਆਂ ਆ ਰਹੀਆਂ ਨੇ, ਜਿਵੇਂ ਜਿਮ ਵਾਲੇ ਨੇ ਮੁੰਡੇ, ਉਹਨਾਂ ਨੂੰ ਬਹੁਤ ਜ਼ਿਆਦਾ ਲੋੜ ਰਹਿੰਦੀ ਏ। ਇਹ ਵਾਲਾ ਅਸੀਂ 450 ਰੁਪਏ 'ਚ ਦੇਣ ਜਾ ਰਹੇ ਹਾਂ ਐਗ ਸਟੀਮਰ। ਤੁਹਾਡੇ 5 ਤੋਂ 7 ਮਿੰਟਾਂ ਦੇ ਵਿੱਚ ਐਗ ਜਿਹੜੇ ਬਿਲਕੁਲ ਤਿਆਰ ਹੋ ਜਾਣਗੇ।
ਠੀਕ ਹੈ ਵੀਰੇ।
ਉਸ ਤੋਂ ਬਾਅਦ ਆਹ ਆਪਣੇ ਕੋਲ ਇੱਕ ਆਹ ਹੈ ਜੀ, ਸ਼ੇਕਰ ਆਇਆ। ਸ਼ੇਕਰ ਆਪਣੇ ਕੋਲ ਮੰਗਦੇ ਸਨ ਵੀ ਚਾਰਜਿੰਗ ਵਾਲਾ ਸਾਨੂੰ ਲਿਆ ਕੇ ਦਿਓ। ਇਹ ਅਸੀਂ ਚਾਰਜਰ ਵਾਲਾ ਸ਼ੇਕਰ ਲੈ ਕੇ ਆਏ ਆ। ਇਹ ਅਸੀਂ ਇੱਧਰੋਂ ਦੀ ਫਿੱਟ ਕਰਨਾ ਹੈ। ਫਿੱਟ ਕਰਕੇ ਬੈਟਰੀ ਬੈਕਅਪ ਵੀ ਬੜਾ ਅੱਛਾ ਹੈ। ਆਹ ਇਹਦੀ ਸਪੀਡ ਹੈ ਜੀ।
ਓਕੇ ਵੀਰੇ।
ਇਹ ਐਗ ਵੀ ਸਟੀਮ ਕਰ ਦਿੰਦਾ ਹੈ, ਜਿਹਨੇ ਲੱਸੀ ਬਣਾਣੀ ਹੈ, ਲੱਸੀ ਵੀ ਬਣਾ ਸਕਦਾ ਹੈ ਜੀ, ਦੋਵੇਂ ਕੰਮ ਕਰੇਗਾ।
ਘੋਟਣਾ ਜਿਹਨੂੰ ਕਹਿੰਦੇ ਆ।
ਹਾਂਜੀ, ਘੋਟਣਾ ਜਿਹਨੂੰ ਕਹਿੰਦੇ ਆ। ਨਾਲੇ ਚਾਰਜਿੰਗ ਦੇ ਵਿੱਚ ਲੈ ਕੇ ਆਏ ਭਾਜੀ, ਕੋਈ ਵਾਇਰ ਨਹੀਂ ਲੱਗੀ ਹੋਈ। ਜਿੱਥੇ ਮਰਜ਼ੀ ਕੈਰੀ ਕਰਕੇ ਲੈ ਜਾਓ ਇਹਨੂੰ, ਜਿਮ 'ਚ ਵੀ ਭਾਵੇਂ ਕੈਰੀ ਕਰਕੇ ਲੈ ਜਾਓ।
ਵੀਰੇ?
ਇਹ 450 ਰੁਪਏ ਦਾ ਭਾਜੀ।
ਓਕੇ ਵੀਰੇ।
ਬੈਟਰੀ ਦੀ ਇਹਦੀ ਗਾਰੰਟੀ ਹੈ ਜੀ। ਇਹ ਬੈਟਰੀ ਇਹ 'ਚ ਅਸੀਂ ਦੇ ਰਹੇ ਹਾਂ। ਇੱਕ ਆਪਣੇ ਕੋਲ ਆਹ ਆਇਆ ਜੀ, ਇਹ ਨਵਾਂ ਅਸੀਂ ਲੈ ਕੇ ਆਏ ਆ ਰੇਡੀਓ। ਜਿਹੜੇ ਰੇਡੀਓ ਸੁਣਦੇ ਆਪਣੇ ਬਜ਼ੁਰਗ ਬੜਾ ਪਸੰਦ ਨੇ ਕਰਦੇ ਨੇ radio. Radio with Bluetooth speaker ਔਰ ਵਿਦ ਪੈਨ ਡਰਾਈਵ ਵੀ ਲੱਗੇਗੀ।
ਠੀਕ ਹੈ।
ਬੈਟਰੀ ਬੈਕਅਪ ਇਹਦੇ 6 ਘੰਟੇ, 4 ਤੋਂ 6 ਘੰਟੇ ਦੀ ਬੈਟਰੀ ਬੈਕਅਪ ਦੀ ਗਾਰੰਟੀ ਏ। FM ਚੱਲੇਗਾ, ਜਿਹੜੇ ਮਰਜ਼ੀ ਨੁੱਕਰ ਵਿੱਚ ਬੈਠੇ ਹੋਈਏ, ਜਿਹੜੇ ਮਰਜ਼ੀ ਪਿੰਡ ਵਿੱਚ ਬੈਠੇ ਹੋਈਏ, ਪੂਰੀ ਫੁੱਲ ਰੇਂਜ ਆਏਗੀ। ਗੁਰਬਾਣੀ ਅੰਮ੍ਰਿਤਸਰ ਵੀ ਚੱਲੇਗਾ, ਆਪਣਾ ਹਰਮੰਦਰ ਸਾਹਿਬ ਦਾ ਲਾਈਵ ਵੀ ਚੱਲੇਗਾ ਇਹਦੇ ਉੱਤੇ।
ਓਕੇ ਵੀਰੇ।
ਫੇਰ ਅਸੀਂ ਭਾਜੀ ਇੱਕ ਆਹ ਲੈ ਕੇ ਆਏ ਆ 4 in 1 data cable. ਇਹ ਹਜੇ ਮਾਰਕੀਟ ਵਿੱਚ ਅਵੇਲੇਬਲ ਨਹੀਂ ਹੋਈ ਹੈਗੀ। ਇਹ ਤਾਂ ਇੱਥੇ ਫੋਕਸ ਕਰੋ, ਮੈਂ ਤੁਹਾਨੂੰ ਦਿਖਾਨਾ ਭਾਜੀ। ਇਹ USB to iPhone ਲੱਗ ਗਈ, C to iPhone ਲੱਗ ਗਈ, C to C ਲੱਗ ਗਈ, USB to C ਲੱਗ ਗਈ। ਇਹ 4 in 1 ਕੇਬਲ ਹੈ ਜੀ।
ਗੱਡੀ ਚਲਾਉਣ ਯਾਰ।
ਗੱਡੀ 'ਚ ਜਿੱਥੇ ਮਰਜ਼ੀ ਭਾਜੀ ਲਾਓ ਹਾਂ, ਕਿਸੇ ਚੀਜ਼ ਦੀ ਲੋੜ ਨਹੀਂ। ਇਹ 250 ਰੁਪਏ ਦੀ ਇਹ ਵਾਲੀ ਦੇ ਰਹੇ ਹਾਂ ਅਸੀਂ। ਇਹਦੀ 1 ਸਾਲ ਦੀ ਗਾਰੰਟੀ। ਇਹਦੇ ਵਿੱਚ ਸਾਡੇ ਕੋਲ ਬੋਟ ਕੰਪਨੀ ਦੀ ਮਿਲ ਜਾਏਗੀ ਸੇਮ, 5 ਸਾਲ ਦੀ ਗਾਰੰਟੀ ਹੈ, 450 ਰੁਪਏ ਦੀ ਬੋਟ ਕੰਪਨੀ ਦੀ।
ਇੱਕ ਆ ਅਸੀਂ ਪਿੱਛੇ ਵੀ ਦਿਖਾਏ ਸੀਗੇ ਤੁਹਾਨੂੰ, ਇਹ ਮਾਲ ਆਪਣੇ ਕੋਲ ਦੁਬਾਰਾ ਰੀਸਟਾਕ ਹੋ ਚੁੱਕਿਆ ਜੀ। ਛੋਟਾ ਜਿਹਾ ਫੋਨ ਹੈ, ਉਂਗਲੀ ਜਿੱਡਾ ਫੋਨ ਹੈ। ਆਹ ਦੇਖੋ ਜੀ।
ਹਾਂਜੀ, ਦਿਖਾਇਆ ਸੀਗਾ।
ਇਹ ਪਿੱਛੇ ਵੀ ਦਿਖਾਇਆ ਸੀ, ਦੁਬਾਰਾ ਮਾਲ ਆ ਚੁੱਕਿਆ ਭਾਜੀ।
ਬੜਾ ਸੋਹਣਾ ਯਾਰ।
ਵਾਰੰਟੀ ਦੇ ਵਿੱਚ ਦੋ ਸਿੰਮਾਂ ਪੈਂਦੀਆਂ ਨੇ, ਨਾਲ ਆਪਣੇ ਮੈਮਰੀ ਕਾਰਡ ਵੀ ਪੈਂਦਾ ਜੀ।
ਇਹ ਕਿੰਨੇ ਦਾ ਵੀਰੇ?
ਇਹ 1050 ਰੁਪਏ ਦਾ ਜੀ। ਵੀ ਅਸੀਂ ਪਿੱਛੇ ਵਿਖਾਇਆ ਸੀ, ਸਿੱਧੂ ਮੂਸੇਵਾਲਾ ਭਾਜੀ ਸਤਿਕਾਰਯੋਗ, ਉਹਨਾਂ ਨੇ ਇਹ ਫੋਨ ਆਪਣੇ ਗਾਣੇ ਦੇ ਵਿੱਚ ਦਿਖਾਇਆ ਸੀਗਾ। ਇਹ ਵੀ ਫੋਨ ਆਪਣਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਇਹ ਵਾਲਾ 1990 ਰੁਪਏ ਜੀ।